ਘੁਬਾਇਆ ਸਾਹਿਬ।
ਜੀ।
ਘੁਬਾਇਆ ਸਾਹਿਬ, ਟਿਕਟ ਬੜੀ ਲੇਟ ਮਿਲੀ ਆ। ਕੀ ਕਰ ਦਿਨ ਬੜੇ ਘੱਟ ਆ ਤੇ ਇਹਨੂੰ ਕਿਸ ਤਰ੍ਹਾਂ ਕਰੋਗੇ?
ਦੇਖੋ ਜੀ, ਟਿਕਟ ਭਾਵੇਂ ਕੁਝ ਦਿਨ ਲੇਟ ਮਿਲੀ ਹੈ, ਪਰ ਦਿਨਾਂ ਦੀ ਕੋਈ ਐਸੀ ਗੱਲ ਨਹੀਂ। ਅਸੀਂ ਪਹਿਲਾਂ ਤੋਂ ਹੀ ਇਸ ਇਲਾਕੇ ਦੇ ਵਿੱਚ ਜਿਹੜੇ ਵਿਚਰ ਰਹੇ ਸੀਗੇ ਤੇ ਕਾਫੀ ਏਰੀਆ ਅਸੀਂ ਪਹਿਲਾਂ ਹੀ ਇੱਥੋਂ ਕੱਢ ਚੁੱਕੇ ਸੀ। ਤੁਹਾਨੂੰ ਯਾਦ ਹੋਣਾ ਕਿ ਮੈਂ ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਕੁਝ ਦਿਨ, 2-3 ਦਿਨ ਕੰਪੇਨ ਚਾਲੂ ਕਰਤੀ ਸੀ, ਪਰ ਉਸ ਤੋਂ ਵੀ ਪਹਿਲਾਂ ਅਸੀਂ ਕੰਮ ਕਰ ਰਹੇ ਸੀ, ਕਿਉਂਕਿ ਸਾਡੇ ਵਾਸਤੇ ਕੋਈ ਨਵਾਂ ਹਲਕਾ ਨਹੀਂ। ਇਹ ਚੌਥਾ ਇਲੈਕਸ਼ਨ ਪਾਰਲੀਮੈਂਟ ਦਾ ਮੈਂ ਇਸ ਹਲਕੇ ਤੋਂ ਲੜ ਰਿਹਾ। ਮੇਰਾ ਹਰੇਕ ਆਦਮੀ ਨਾਲ ਵਾਹ ਹੈ, ਹਰੇਕ ਹਲਕੇ ਦੇ ਐਮਐਲਏ, ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਉਹ ਸਾਰੇ ਮੇਰੇ ਨਾਲ ਪਹਿਲਾਂ ਤੋਂ ਹੀ ਚੱਲ ਰਹੇ ਸੀ ਤੇ ਲੇਟ ਮਿਲੀ, ਅਸੀਂ ਉਹ ਜਿਹੜਾ ਉਹ ਲੇਟ ਹੈ ਉਹ ਅਸੀਂ ਪੂਰੀ ਕਰ ਦਿਆਂਗੇ।
ਬੜੇ ਵੱਡੇ ਚਿਹਰੇ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਗਏ ਆ, ਤਾਂ ਕਿੰਨੇ ਕੁ ਤੁਸੀਂ ਉਹਦਾ ਸਾਈਡ ਇਫੈਕਟ ਸਮਝਦੇ ਹੋ? ਕਿੰਨੀ ਕੁ ਵੋਟ ਉਹ ਨਾਲ ਲੈ ਕੇ ਜਾਂ ਕੋਈ ਵਰਕਰ ਨਾਲ ਲੈ ਕੇ ਆਏ? ਕਿੰਨਾ ਕੁ ਨੁਕਸਾਨ?
ਦੇਖੋ, ਜਿਹੜੇ ਵੱਡੇ ਚਿਹਰੇ ਗਏ ਆ ਨਾ ਜੀ, ਉਹ ਪਹਿਲਾਂ ਤਾਂ ਉਹ ਸਾਰੇ ਹੀ ਕਾਂਗਰਸ ਦੀ ਜੜ੍ਹਾਂ 'ਚ ਤੇਲ ਦੇਣ ਵਾਲੇ ਸੀ। ਹੁਣ ਕਾਂਗਰਸ ਜਿਹੜੀ ਬਚ ਗਈ ਹੈ, ਜੇ ਸਾਡੀ ਵਿਰੋਧਤਾ ਜਿਹੜੀ ਹੈ ਉਹ ਇਹਦੇ ਵਿੱਚ ਹੁਣ ਕੋਈ ਕਰਨ ਵਾਲਾ ਨਹੀਂ ਰਿਹਾ। ਪਿਛਲੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਇਹ ਜਿਹੜੇ ਲੀਡਰ ਛੱਡ ਕੇ ਚਲੇ ਗਏ, ਸਾਰਿਆਂ ਨੇ ਮੇਰੀ ਵਿਰੋਧਤਾ ਕੀਤੀ ਸੀ, ਪਰ ਉਸ ਦੇ ਬਾਵਜੂਦ ਵੀ ਮੈਂ 4,34,000 ਵੋਟ ਮੈਨੂੰ ਮਿਲੀ ਸੀ ਛੋਟੇ ਲੀਡਰਾਂ ਦੇ ਮਿਹਰਬਾਨੀ ਦੇ ਨਾਲ। ਤੇ ਹੁਣ ਤੇ ਸਗੋਂ ਅਸੀਂ ਬਚ ਗਏ, ਕਾਂਗਰਸ ਪਾਰਟੀ ਬਚ ਗਈ। ਇੱਥੇ ਹੁਣ ਕੋਈ ਵਿਰੋਧਤਾ ਵਾਲੀ ਗੱਲ ਨਹੀਂ। ਸਾਰੇ ਹਲਕਾ ਇੰਚਾਰਜ ਬੀਬਾ ਐਮਐਲਏ ਸਾਹਿਬ ਖੜ੍ਹੇ ਹੈ, ਸਾਡੇ ਪ੍ਰਧਾਨ ਸਾਹਿਬ ਖੜ੍ਹੇ, ਸਾਰੀ ਮੁਕਤਸਰ ਦੀ ਲੀਡਰਸ਼ਿਪ ਖੜ੍ਹੀ ਹੈ। ਇਸ ਕਰਕੇ ਸਾਨੂੰ ਕੋਈ ਉਸ ਚੀਜ਼ ਦਾ ਘਾਟਾ ਨਹੀਂ, ਸਾਨੂੰ ਸਗੋਂ ਜਿਹੜੇ ਮਾਰਨ ਵਾਲੇ ਸੀ ਉਹਨਾਂ ਤੋਂ ਅਸੀਂ ਬਚ ਗਏ।
ਅੱਜ ਤੁਸੀਂ ਕਾਂਗਰਸ ਪਾਰਟੀ ਨੂੰ ਕੀ ਇਕਜੁੱਟ ਸਮਝਦੇ ਹੋ?
ਸਾਡੀ ਕਾਂਗਰਸ ਪਾਰਟੀ ਇਕਜੁੱਟ ਹੈ, ਕੋਈ ਵੀ ਲੀਡਰ ਜਿਹੜਾ ਸਾਡੇ ਤੋਂ ਬਾਹਰ ਨਹੀਂ ਔਰ ਉਹਨਾਂ ਸਾਰੇ ਹੀ ਸਾਡੇ ਨਾਲ ਮਦਦ ਵਾਸਤੇ ਚੱਲ ਰਹੇ। ਸਾਡੀ ਕਾਂਗਰਸ ਇਕਜੁੱਟ ਹੈ ਔਰ ਇਹ ਬੜੀ ਵੱਡੀ ਲੀਡ ਦੇ ਨਾਲ ਇੱਥੋਂ ਦੀ ਸੀਟ ਜਿਹੜੀ ਅਸੀਂ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਕਾਂਗਰਸ ਪਾਰਟੀ ਦੇ ਅੰਦਰ ਤੁਸੀਂ ਕਿੰਨੀਆਂ ਸੀਟਾਂ ਮੰਨਦੇ ਹੋ ਵੀ ਕਿੰਨੀਆਂ ਸੀਟਾਂ ਕਾਂਗਰਸ ਪਾਰਟੀ ਦੀਆਂ?
ਜਿਹੜੀ ਸਾਡੇ ਦੇਸ਼ ਦੇ ਵਿੱਚ ਇਲੈਕਸ਼ਨ ਚੱਲ ਰਿਹਾ, ਇਹ ਸਾਡੇ 250 ਤੋਂ ਵੱਧ ਤਾਂ ਇਕੱਲੀ ਕਾਂਗਰਸ ਹੀ ਜਿੱਤੇਗੀ। ਫਿਰ ਸਾਡੀ ਇੰਡੀਆ ਅਲਾਇੰਸ ਦੀ ਜਿਹੜੀਆਂ ਪਾਰਟੀਆਂ, ਉਹ ਅਸੀਂ 300 ਤੋਂ ਪਾਰ ਸਾਡੀ ਸਾਰਾ ਅਸੀਂ ਕਰ ਜਾਂਗੇ, ਉਸ ਤੋਂ ਅਸੀਂ ਘੱਟ ਨਹੀਂ ਜਾਵਾਂਗੇ।
ਇੱਥੋਂ ਵਾਲੀ ਸੀਟ ਬਾਰੇ ਕੀ ਕਿੰਨੇ ਮਾਰਜਨ ਇੱਥੋਂ ਵਾਲੀ ਸੀਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਟੇਜ ਤੇ ਵੀ ਗੱਲ ਚੱਲੀ, ਦੀ ਗੱਲ ਚੱਲੀ ਵੀ ਕਾਂਗਰਸ ਨੇ ਕਾਂਗਰਸ
ਇੱਥੋਂ ਵਾਲੀ ਸੀਟ ਅਸੀਂ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ। ਸਾਰੇ ਕਾਂਗਰਸ ਦੇ ਲੋਕ ਸਾਡੇ ਇਕਜੁੱਟ ਹੈ ਤੇ ਇੰਨਾ ਕੁ ਉਤਸ਼ਾਹ ਹੈ ਕਿ ਜਿਸ ਦਿਨ ਇਹ ਟਿਕਟ ਅਨਾਉਂਸ ਹੋਈ ਹੈ ਤੇ ਸਾਡੇ ਏਰੀਏ ਵਿੱਚ ਦੀਵਾਲੀ ਵਰਗਾ ਮਾਹੌਲ ਸੀ। ਇਸ ਕਰਕੇ ਕੋਈ ਵੀ ਵੋਟਰ ਸਾਡੇ ਤੋਂ ਪਾਸੇ ਨਹੀਂ ਹੈ ਤੇ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ।
ਘੁਬਾਇਆ ਸਾਹਿਬ, ਸਟੇਜ ਤੇ ਗੱਲ ਚੱਲੀ ਵੀ ਕਾਂਗਰਸ ਨੇ ਕਾਂਗਰਸ ਨੂੰ ਹਰਾਇਆ ਜੀ।
ਸਰ, ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ ਅੱਜ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਅਸੀਂ ਮੁਕਤਸਰ ਜ਼ਿਲ੍ਹੇ ਦੇ ਦੋ ਹਲਕਿਆਂ ਦੇ ਪ੍ਰੋਗਰਾਮ ਸੀ। ਇੱਕ ਪ੍ਰੋਗਰਾਮ ਸਾਡਾ ਸੁਬਾਹ ਮਲੋਟ ਦਾ ਸੀ, ਬਹੁਤ ਵੱਡਾ ਉੱਥੇ ਲੋਕਾਂ ਦਾ ਉਤਸ਼ਾਹ ਸੀ, ਬੜੀ ਸੋਹਣੀ ਨਿੱਕੀ ਜਿਹੀ ਮੀਟਿੰਗ ਸੀ, ਇੱਕ ਰੈਲੀ ਦਾ ਰੂਪ ਧਾਰ ਗਈ। ਉਸ ਤੋਂ ਬਾਅਦ ਅੱਜ ਸਾਡਾ 4 ਵਜੇ ਮੁਕਤਸਰ ਦਾ ਸੀ। ਮੁਕਤਸਰ ਦੇ ਵਿੱਚ ਵੀ ਸਾਰੀ ਲੀਡਰਸ਼ਿਪ ਨੇ ਬਹੁਤ ਵਰਕਰ ਇਕੱਠੇ ਕਰਕੇ ਭਰਵਾਂ ਮੀਟਿੰਗ ਕੀਤੀ ਹੈ। ਸਾਡਾ ਜਿਹੜਾ ਅਸੀਂ ਪਾਰਟੀ ਨੇ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਜੋ ਟਿਕਟ ਦਿੱਤੀ ਹੈ, ਅਸੀਂ ਸਾਰੀ ਪਾਰਟੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਲੋਕਾਂ ਦਾ ਪਿਆਰ ਹੈ, ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਸਰ, ਚਾਰ ਪਾਰਟੀਆਂ ਹੋ ਚੁੱਕੀਆਂ ਨੇ ਮੈਦਾਨ ਦੇ ਵਿੱਚ ਟੋਟਲ। ਅੱਗੇ ਦੋ ਪਾਰਟੀਆਂ ਹੁੰਦੀ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ। ਔਰ ਤੁਹਾਨੂੰ ਲੱਗ ਰਿਹਾ ਹੈ ਵੀ ਕਾਂਗਰਸ ਪਾਰਟੀ ਇਕਜੁੱਟਤਾ ਨਾਲ ਸੀਟ ਫਿਰੋਜ਼ਪੁਰ ਤੋਂ ਨੌ ਹਲਕੇ ਨੇ ਜਿੱਤ ਹਾਸਲ ਕਰ ਪਾਏਗੀ ਜੀ?
ਪਹਿਲੀ ਗੱਲ ਤਾਂ ਹਰ ਪਾਰਟੀ ਨੇ ਕੈਂਡੀਡੇਟ ਦੇਣਾ ਹੈ। ਉਹ ਸਾਡਾ ਸ਼ੇਰ ਸਿੰਘ ਘੁਬਾਇਆ ਕਾਂਗਰਸ ਪਾਰਟੀ ਨੇ ਕੈਂਡੀਡੇਟ ਦਿੱਤਾ, ਬਹੁਤ ਸਟਰੋਂਗ ਹੈ। ਤੇ ਜਦੋਂ ਸੁਖਬੀਰ ਦੇ ਬਾਦਲ ਦੇ ਇਲੈਕਸ਼ਨ ਬਰਾਬਰ ਲੜੇ ਸੀ ਤੇ ਉਦੋਂ ਵੀ 4,34-35 ਹਜ਼ਾਰ ਵੋਟ ਲੈ ਕੇ ਗਏ ਆ। ਜਦੋਂ ਅਸੀਂ ਜਗਮੀਤ ਬਰਾੜ ਨੂੰ ਤੇ ਸਰਦਾਰ ਸੁਨੀਲ ਕੁਮਾਰ ਜਾਖੜ ਜੀ ਨੂੰ ਹਰਾਇਆ ਸੀ, ਉਨੀ ਵੋਟ ਅੱਜ ਸਾਡੀ ਖੜੀ ਹੈ। ਹੁਣ ਤਾਂ ਅਸੀਂ ਉਦੋਂ ਵੱਧ ਲੈ ਕੇ ਜਾਵਾਂਗੇ।
ਠੀਕ ਹੈ ਸਰ। ਜਿਹੜੀ ਅੱਜ ਇੱਥੇ ਲੋਕ ਸਭਾ ਦੀ ਚੋਣਾਂ ਦੀ ਤਿਆਰੀਆਂ ਕੀਤੀਆਂ ਗਈਆਂ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੀ ਵਿਸ਼ਵਾਸ ਦਵਾ ਸਕਦੀ ਹਾਂ ਜੀ ਤੁਹਾਨੂੰ ਕਿ ਸ਼ੇਰ ਸਿੰਘ ਜੀ ਘੁਬਾਇਆ ਬਹੁਤ ਹੀ ਅੱਛੀ ਲੀਡ ਨਾਲ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਜਿਹੜੇ ਸਾਡੇ ਕਾਂਗਰਸ ਦੇ ਉਮੀਦਵਾਰ ਹੈ, ਉਹਨਾਂ ਨੂੰ ਅਸੀਂ ਬਹੁਤ ਭਾਰੀ ਲੀਡ ਨਾਲ ਜਿਤਾਵਾਂਗੇ। ਤੇ ਅਸੀਂ ਉਮੀਦ ਕਰਦੇ ਹਾਂ ਸਾਰੀ ਹੀ ਕਾਂਗਰਸ ਦੀ ਲੀਡਰਸ਼ਿਪ ਤੋਂ ਕਿ ਇਕਜੁੱਟ ਹੋ ਕੇ ਆਪਾਂ ਅੱਜ ਕਾਂਗਰਸ ਨੂੰ ਟਾਈਮ ਦਈਏ, ਕਾਂਗਰਸ ਵਾਸਤੇ ਮਿਹਨਤ ਕਰਕੇ ਆਪਾਂ ਸ਼ੇਰ ਸਿੰਘ ਜੀ ਘੁਬਾਇਆ ਜੀ ਨੂੰ ਜਿਤਾ ਕੇ ਤੇ ਫਿਰੋਜ਼ਪੁਰ ਦੇ ਉਮੀਦਵਾਰ ਬਣਾਈਏ।